ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਆਹ ਵੀਡੀਓ ਨਾਲ ਆਪਣਾ ਕੋਈ ਵਾਸਤਾ ਨਹੀਂ ਹੈ ਭਰਾਵੋ, ਨਹੀਂ ਕੁੱਤੇ ਖਾਣੀ ਬਹੁਤ ਹੁੰਦੀ ਆ। ਆਹ ਜਿਹੜੀ ਤੁਸੀਂ ਬੀਬੀ ਦੇਖ ਰਹੇ ਹੋ ਕੱਪੜੇ ਧੋ ਰਹੀ ਆ ਭਰਾਵੋ, ਅੱਜ ਇਹ ਸਮੇਂ ਅਲੋਪ ਹੋ ਗਏ। ਇਹਨਾਂ ਦੀ ਜਿਹੜੀ ਜਗ੍ਹਾ ਸੀ ਉਹ ਮਸ਼ੀਨੀ ਯੁੱਗ ਨੇ ਲੈ ਲਈ ਜੀ। ਉਸੇ ਕਰਕੇ ਸਾਡੀਆਂ ਅੱਜ ਜਿਹੜੀਆਂ ਭੈਣਾਂ ਨੇ, ਬੀਬੀਆਂ ਨੇਗੀਆਂ, ਉਹ ਬਿਮਾਰੀ ਵੱਲ ਜਾ ਰਹੀਆਂ ਨੇਗੀਆਂ, ਤਰ੍ਹਾਂ ਤਰ੍ਹਾਂ ਦੀ ਦਵਾਈਆਂ ਖਾ ਰਹੀਆਂ ਨੇਗੀਆਂ। ਜਿੰਮ ਜ਼ਰੂਰ ਜਾਣਗੀਆਂ, ਪਰ ਮਤਲਬ ਇਹ ਨਹੀਂ ਹੈਗਾ ਵੀ ਕੋਈ ਡੱਕਾ ਤੋੜ ਕੇ ਸਿੱਧਾ ਕਰ ਦੇਣੀ ਆ। ਆਹ ਮਾਤਾ ਤੁਸੀਂ ਦੇਖੋ, ਪਹਿਲਾਂ ਇਹ ਕੱਪੜੇ ਸਾਬਣ ਲਾਊਗੀ। ਦੇਖੋ, ਸਾਬਣ ਲਾਉਣ ਤੋਂ ਬਾਅਦ ਤੁਸੀਂ ਆਪ ਸਾਰਾ ਇਹ ਦੇਖ ਰਹੇ ਹੋ ਵੀਡੀਓ। ਤੇ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਬੀਬੀਆਂ ਕੰਮ ਕਰਦੀਆਂ ਸੀਗੀਆਂ ਤਾਂ ਉਹਨਾਂ ਦੀ ਜਿਹੜੀ ਬਿਮਾਰੀ ਸੀ ਭਰਾਵੋ, ਉਹ ਮੁੜਕੇ ਰਾਹੀਂ ਨਿਕਲ ਜਾਂਦੀ ਸੀ, ਬਿਮਾਰੀ ਲਵੇ ਨਹੀਂ ਲੱਗਦੀ ਸੀਗੀ। ਹੁਣ ਬਿਮਾਰੀਆਂ ਦਾ ਕਾਰਨ ਇਹੀ ਆ ਵੀ ਸਾਡੀਆਂ ਬੀਬੀਆਂ, ਸਾਡੇ ਬੰਦੇ ਸਭ ਕੰਮ ਛੱਡ ਕੇ ਭਰਾਵੋ ਉਹ ਹੁਣ ਮਸ਼ੀਨਰੀ 'ਤੇ ਨਿਰਭਰ ਹੋ ਗਏ ਜੀ। ਇਸ ਤਰ੍ਹਾਂ ਦੇਖੋ ਸਾਬਣ ਮਾ- ਮਾਤਾ ਮਲ ਰਹੀ ਆ, ਬਾਹਾਂ ਦੀ ਪ੍ਰੈਕਟਿਸ ਹੋ ਰਹੀ ਆ, ਸਾਰੇ ਸਰੀਰ ਦੀ ਪ੍ਰੈਕਟਿਸ ਹੋ ਰਹੀ ਆ। ਤੁਸੀਂ ਦੇਖਿਓ ਅੱਗੇ ਆਊਗਾ। ਪਹਿਲਾਂ ਬੁੜੀਆਂ ਲੇਟ ਲੇਟ ਪੋਚੇ ਲਾਉਂਦੇ ਹੁੰਦੇ ਸੀਗੀਆਂ, ਉਹ ਤਾਂ ਜ਼ਮਾਨੇ ਲੱਥ ਗਏ ਭਰਾਵੋ, ਹੁਣ ਸ਼ਰਮ ਮੰਨਦੇ ਨਹੀਂ। ਆਹ ਦੇਖੋ ਕੁੱਟ ਰਹੇ ਨੇ ਇਸ ਤਰ੍ਹਾਂ ਨੂੰ ਕੱਪੜੇ ਨੂੰ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਭਰਾਵੋ ਜਿੰਨਾ ਘਰਾਂ।